ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸਾਡੀ ਜ਼ਿੰਦਗੀ ਦੇ ਵਿੱਚ ਕਿੱਦਾਂ ਦੇ ਉਤਰਾਅ ਚੜ੍ਹਾਅ ਆਉਂਦੇ ਨੇ, ਕਿੰਨੀਆਂ ਕਠੋਰ ਮਤਲਬ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਦਾ ਅਰਥ ਇਹ ਨਹੀਂ ਕਿ ਤੁਸੀਂ ਉਮੀਦ ਛੱਡ ਦਿਓ। ਮੁਸ਼ਕਲਾਂ ਦੇਖ ਕੇ ਉਮੀਦ ਨਾ ਛੱਡੋ ਤੇ ਨਾ ਹੀ ਉਦਾਸੀ ਦੇ ਆਲਮ ਵਿੱਚ ਜਾਓ, ਸਗੋਂ ਉਸ ਪਰਮਾਤਮਾ ਸੱਚੇ ਪਾਤਸ਼ਾਹ ਦੇ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਲੜ ਲੱਗੋ, ਗੁਰਬਾਣੀ ਦਾ ਪਾਠ ਕਰੋ। ਉਹ ਕਹਿੰਦੇ ਨੇ ਨਾ, ਜਦੋਂ ਇੱਕ ਦਰਵਾਜ਼ਾ ਬੰਦ ਹੁੰਦਾ ਤਾਂ ਪਰਮਾਤਮਾ 10 ਦਰਵਾਜ਼ੇ ਖੋਲ੍ਹ ਦਿੰਦਾ ਤੁਹਾਡੇ ਲਈ। ਪਰ ਉਸ ਦਰਵਾਜ਼ੇ ਬਾਰੇ, ਉਹ ਦਰਵਾਜ਼ਾ ਜਿਹੜਾ ਉਹ ਕਿਸੇ ਨੂੰ ਨਹੀਂ ਦਿਖਦਾ, ਕੋਈ ਵੀ ਨਹੀਂ ਦੇਖ ਸਕਦਾ, ਪਰ ਉਹ ਦਰਵਾਜ਼ਾ ਤੁਸੀਂ ਖੁਦ ਦੇਖ ਸਕਦੇ ਹੋ। ਜਦੋਂ ਤੁਹਾਡੇ ਅੰਦਰ ਗੁਰਬਾਣੀ ਦੇ ਪ੍ਰਤੀ ਸ਼ਰਧਾ, ਵਿਸ਼ਵਾਸ ਹੋਊਗਾ ਨਾ, ਤੁਹਾਨੂੰ ਉਹ ਦਰਵਾਜ਼ਾ ਖੁਦ ਹੀ ਦਿਖਣ ਲੱਗ ਜਾਣਾ। ਜਦੋਂ ਤੁਹਾਡੇ 'ਤੇ ਕੋਈ ਦੁੱਖ ਆਉਂਦਾ, ਮੁਸੀਬਤ ਆਉਂਦੀ ਆ, ਤੁਹਾਨੂੰ ਲੱਗਦਾ ਕਿ ਮੇਰੇ ਤਾਂ ਲਈ ਤਾਂ ਸਾਰੇ ਦਰਵਾਜ਼ੇ ਬੰਦ ਹੋ ਗਏ, ਹੁਣ ਮੈਂ ਕਿੱਧਰ ਜਾਵਾਂ ਪਰਮਾਤਮਾ। ਜਦੋਂ ਤੁਸੀਂ ਪਰਮਾਤਮਾ ਦਾ ਆਸਰਾ ਲੈਂਦੇ ਹੋ ਨਾ, ਇਹ ਕਦੇ ਵੀ ਨਾ ਸੋਚੋ ਕਿ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਹੋ ਗਏ। ਇੱਕ ਦਰਵਾਜ਼ਾ ਬੰਦ ਹੋਇਆ ਤਾਂ 10 ਜ਼ਰੂਰ ਖੁੱਲ੍ਹਣਗੇ। ਲੇਕਿਨ ਇਹ ਤੁਹਾਡੇ ਅੰਦਰ ਸ਼ਰਧਾ, ਵਿਸ਼ਵਾਸ ਹੋਊਗਾ ਗੁਰਬਾਣੀ ਦੇ ਪ੍ਰਤੀ, ਗੁਰੂ ਮਹਾਰਾਜ ਦੇ ਪ੍ਰਤੀ, ਤਾਂ ਤੁਹਾਨੂੰ ਉਹ ਦਰਵਾਜ਼ਾ ਵੀ ਦਿਖ ਜਾਊਗਾ। ਔਰ ਉਸ ਦਰਵਾਜ਼ੇ, ਉਸ ਰਾਹ 'ਤੇ ਚੱਲ ਕੇ, ਜਦੋਂ ਤੁਸੀਂ ਉਸ ਰਾਹ 'ਤੇ ਚੱਲਦੇ ਹੋ, ਪਹਿਲਾਂ ਪਹਿਲਾਂ ਤੁਹਾਨੂੰ ਬਹੁਤ ਕਠਿਨਾਈਆਂ ਲੱਗਦੀਆਂ ਨੇ, ਬਹੁਤ ਦੁੱਖ ਆਉਂਦੇ ਨੇ, ਲੇਕਿਨ ਅਖੀਰ ਦੇ ਵਿੱਚ, ਉਸ ਰਸਤੇ ਦੇ ਅਖੀਰ ਦੇ ਵਿੱਚ ਖੁਸ਼ੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੁੰਦੀਆਂ ਨੇ, ਕਿਉਂਕਿ ਉਹ ਰਾਹ ਤੁਹਾਨੂੰ ਪਰਮਾਤਮਾ ਨੇ ਦਿਖਾਇਆ ਹੁੰਦਾ ਕਿ ਤੂੰ, ਜਦੋਂ ਤੁਹਾਡੇ ਮਨ ਦੇ ਵਿੱਚ ਇਹ ਵਿਸ਼ਵਾਸ ਆ ਗਿਆ ਕਿ ਉਹ ਜਿਸ ਰਾਹ 'ਤੇ ਮੈਂ ਚੱਲ ਰਿਹਾ ਸੀ ਉਸ ਵਿੱਚ ਮੈਨੂੰ ਜ਼ਿਆਦਾ ਦੁੱਖ ਤਕਲੀਫਾਂ ਹੋਣਗੀਆਂ ਜਾਂ ਉਹ ਰਾਹ ਮੇਰੇ ਲਈ ਬਣਿਆ ਹੀ ਨਹੀਂ ਸੀ, ਤਾਂ ਹੀ ਤਾਂ ਪਰਮਾਤਮਾ ਨੇ ਮੈਨੂੰ ਇਹ ਰਾਹ ਦਿਖਾਇਆ। ਜਦੋਂ ਤੁਸੀਂ ਪੂਰੇ ਕੌਨਫੀਡੈਂਸ ਦੇ ਨਾਲ, ਪੂਰੇ ਜੋਸ਼ ਦੇ ਨਾਲ ਉਸ ਗੁਰੂ ਮਹਾਰਾਜ ਦੇ ਦਿਖਾਏ ਹੋਏ ਰਸਤੇ 'ਤੇ ਚੱਲ ਪੈਂਦੇ ਹੋ, ਤਾਂ ਖੁਸ਼ੀਆਂ ਤੁਹਾਡੇ ਘਰ ਆਪਣੇ ਆਪ ਹੀ ਆਉਣ ਲੱਗ ਜਾਂਦੀਆਂ ਨੇ, ਕਿਉਂਕਿ ਗੁਰੂ ਮਹਾਰਾਜ ਨੇ ਉਹ ਦਰਵਾਜ਼ਾ ਖੋਲ੍ਹਿਆ ਹੁੰਦਾ ਤੁਹਾਡੇ ਲਈ। ਇਹ ਵਿਸ਼ਵਾਸ ਦੀ ਗੱਲ ਆ ਜੀ, ਬਾਣੀ ਨੂੰ ਸਮਝਣ ਦੀ ਗੱਲ ਆ। ਇਸ ਲਈ ਕਦੇ ਵੀ ਉਦਾਸ ਨਾ ਹੋਵੋ। ਗੁਰੂ ਮਹਾਰਾਜ ਨੇ ਤਾਂ ਤੁਹਾਡੇ ਲਈ ਹਰ ਵਕਤ ਦਰਵਾਜ਼ੇ ਖੋਲ੍ਹੇ ਹੋਏ ਨੇ, ਤੁਹਾਨੂੰ ਸਮਝਣ ਦੀ ਲੋੜ ਆ, ਉਸ ਪਰਮਾਤਮਾ ਦੇ ਦਿੱਤੇ ਹੋਏ ਰਸਤਿਆਂ ਨੂੰ ਸਮਝਣ ਦੀ ਜ਼ਰੂਰਤ ਆ।
ਇਸ ਜ਼ਿੰਦਗੀ ਵਿੱਚ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ, ਕੁਝ ਨਾ ਕੁਝ ਹੁੰਦਾ ਹੀ ਰਹਿੰਦਾ, ਹੈ ਨਾ। ਹਰ ਦਿਨ ਡਿਫਰੈਂਟ ਹੁੰਦਾ, ਹਰ ਦਿਨ ਅਲੱਗ ਹੁੰਦਾ, ਕਿਉਂਕਿ ਕੁਦਰਤ ਦਾ ਨਿਯਮ ਆ, ਹੈ ਨਾ। ਸਾਡੇ ਰਸਤੇ ਦੇ ਵਿੱਚ ਹਰ ਦਿਨ ਨਵੀਆਂ ਚੁਣੌਤੀਆਂ ਆਉਂਦੀਆਂ ਰਹਿੰਦੀਆਂ ਨੇ, ਪਰ ਧੰਨਵਾਦ ਕਰਨਾ ਸਿੱਖੋ ਗੁਰੂ ਮਹਾਰਾਜ ਦਾ, ਸ਼ੁਕਰਾਨਾ ਕਰਨਾ ਸਿੱਖੋ ਗੁਰੂ ਮਹਾਰਾਜ ਦਾ। ਜਦੋਂ ਸਾਨੂੰ ਕੋਈ ਚੀਜ਼ ਮਿਲ ਜਾਂਦੀ ਆ, ਸਾਨੂੰ ਕੋਈ ਖੁਸ਼ੀਆਂ ਮਿਲ ਜਾਂਦੀਆਂ ਨੇ, ਉਸ ਤੋਂ ਬਾਅਦ ਧੰਨਵਾਦ ਕਰਨਾ, ਉਸ ਤੋਂ ਬਾਅਦ ਸ਼ੁਕਰਾਨਾ ਕਰਨਾ ਤਾਂ ਬਹੁਤ ਸੌਖਾ। ਲੇਕਿਨ ਜਦੋਂ ਤੁਹਾਨੂੰ ਕੋਈ ਪਰਮਾਤਮਾ ਰਾਹ ਦਿਖਾ ਦਿੰਦਾ ਨਾ, ਤਾਂ ਉਦੋਂ ਸ਼ੁਕਰਾਨਾ ਕਰਨਾ ਸਿੱਖੋ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਮੈਨੂੰ ਇਹ ਰਾਹ ਦਿਖਾਇਆ, ਮੈਂ ਤੇਰੇ ਲੜ ਲੱਗ ਕੇ ਇਸ ਰਾਹ 'ਤੇ ਚੱਲਾਂਗਾ ਤੇ ਪਲ ਪਲ ਹਰ ਵਕਤ ਤੈਨੂੰ ਆਪਣੇ ਨਾਲ ਮਹਿਸੂਸ ਕਰੂੰਗਾ। ਤੇਰਾ ਇਹ ਰਾਹ ਦਿਖਾਉਣ ਲਈ ਬਹੁਤ ਬਹੁਤ ਸ਼ੁਕਰੀਆ, ਤਾਂ ਕਿ ਮੈਂ ਆਪਣੇ ਚੰਗੇ ਕਰਮ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕਾਂ, ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆ ਸਕਾਂ। ਦੇਖੋ ਜੀ, ਜਿਹੜਾ ਰਾਹ ਗੁਰੂ ਮਹਾਰਾਜ ਨੇ ਤੁਹਾਨੂੰ ਦਿਖਾਇਆ ਹੁੰਦਾ ਨਾ, ਉਹ ਰਾਹ ਦੇ ਵਿੱਚ ਗੁਰੂ ਮਹਾਰਾਜ ਤੁਹਾਡੇ ਨਾਲ ਖੜ੍ਹੇ ਹੁੰਦੇ ਆ। ਬਸ ਆਪਣੇ ਕਰਮ ਵਧੀਆ ਕਰਦੇ ਜਾਓ। ਤੁਹਾਨੂੰ ਜਦੋਂ ਗੁਰੂ ਮਹਾਰਾਜ ਨੇ ਕੋਈ ਰਾਹ ਦਿਖਾ ਦਿੱਤਾ, ਉਸ ਤੋਂ ਮੁੱਖ ਨਾ ਮੋੜੋ। ਇਹ ਨਾ ਆਪਣਾ ਦਿਮਾਗ ਲਗਾ ਕੇ, ਇੰਨਾ ਦਿਮਾਗ ਨਾ ਲਗਾਓ ਕਿ ਵੀ ਤੁਸੀਂ ਸੋਚੋ ਕਿ ਵੀ ਨਹੀਂ ਨਹੀਂ, ਮੈਂ ਇਹ ਕਰਨਾ ਨਹੀਂ। ਲੇਕਿਨ ਉਦੋਂ ਮਹਾਰਾਜ ਤੁਹਾਨੂੰ ਇਸ਼ਾਰਾ ਕਰ ਰਿਹਾ ਹੁੰਦਾ ਕਿ ਤੇਰੇ ਲਈ, ਤੂੰ ਕਹਿਣਾ ਕਿ ਤੇਰੇ ਲਈ ਸਾਰੇ ਰਾਹ ਬੰਦ ਹੋ ਗਏ, ਪਰ ਮੈਂ ਤਾਂ ਤੇਰੇ ਲਈ 10 ਦਰਵਾਜ਼ੇ ਹੋਰ ਖੋਲ੍ਹੀ ਬੈਠਾ, ਤੂੰ ਇਹਨਾਂ ਰਾਹਾਂ 'ਤੇ ਚੱਲ ਕੇ ਤਾਂ ਵੇਖ। ਦੇਖੋ ਜੀ, ਇਹ ਸਾਰਾ ਕੁਝ ਸਾਨੂੰ ਉਦੋਂ ਹੀ ਸਮਝ ਆ ਸਕਦਾ, ਉਦੋਂ ਹੀ ਅਸੀਂ ਗੁਰੂ ਮਹਾਰਾਜ ਦੇ ਲੜ ਲੱਗ ਸਕਦੇ ਹਾਂ ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰੂ ਮਹਾਰਾਜ ਦੀ ਲਿਖੀ ਹੋਈ ਬਾਣੀ ਨੂੰ ਸਮਝਾਂਗੇ, ਉਹਦੇ ਅਰਥਾਂ ਨੂੰ ਸਮਝਾਂਗੇ, ਉਹਦੇ 'ਤੇ ਅਮਲ ਕਰਾਂਗੇ। ਰੱਟੇ ਲਾ ਕੇ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ, ਉਸ ਨੂੰ ਇੱਕ ਵਹਿਮ ਬਣਾ ਕੇ ਪੜ੍ਹਨ ਦਾ ਕੋਈ ਫਾਇਦਾ ਨਹੀਂ। ਸਿਰਫ ਇਹ ਸੋਚ ਕੇ ਕਿ ਮੈਂ ਗੁਰਬਾਣੀ ਪੜ੍ਹੂੰਗਾ ਤਾਂ ਮੇਰਾ ਫਾਇਦਾ ਹੋਊਗਾ, ਕੋਈ ਨਾ ਕੋਈ ਮੇਰਾ ਦੁੱਖ ਕੱਟਿਆ ਜਾਊਗਾ, ਕੋਈ ਨਾ ਕੋਈ ਮੇਰਾ ਪਾਪ ਉਤਰ ਜਾਊਗਾ। ਅਤੇ ਜਦੋਂ ਤੁਸੀਂ ਇਸ ਤਰ੍ਹਾਂ ਸ਼ੁਰੂਆਤ ਕਰੋਗੇ ਤਾਂ ਹੌਲੀ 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 ਤੁਹਾਡੇ ਮਨ ਦੇ ਵਿੱਚ ਗੁਰੂ ਮਹਾਰਾਜ ਦੀ ਲਿਖੀ ਹੋਈ ਬਾਣੀ ਦੇ ਪ੍ਰਤੀ ਬਹੁਤ ਸ਼ਰਧਾ ਹੋ ਜਾਊਗੀ, ਬਹੁਤ ਵਿਸ਼ਵਾਸ ਹੋ ਜਾਊਗਾ, ਕਿਉਂਕਿ ਗੁਰੂ ਮਹਾਰਾਜ ਜੀ ਉਸ ਦਿਨ ਤੋਂ ਹੀ ਤੁਹਾਡੀ ਬਾਂਹ ਫੜ ਲੈਂਦੇ ਆ। ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗ ਜਾਂਦੇ ਹੋ, ਤੁਹਾਡੇ ਅੰਦਰ ਸ਼ਰਧਾ ਆ ਜਾਂਦੀ ਆ, ਵਿਸ਼ਵਾਸ ਆ ਜਾਂਦੀ ਆ, ਉਦੋਂ ਹੀ ਪਰਮਾਤਮਾ ਤੁਹਾਡੇ ਨਾਲ ਆ ਕੇ ਖੜ੍ਹਾ ਹੋ ਜਾਂਦਾ ਕਿ ਤੂੰ ਡੋਲ ਨਾ, ਮੈਂ ਤੇਰੇ ਨਾਲ ਹੀ ਆ, ਬਸ ਤੂੰ ਇਹ ਚੇਤਾ ਰੱਖ ਕੇ ਤੂੰ ਕਰਮ ਵਧੀਆ ਕਰਨੇ ਆ।
ਇਸ ਲਈ ਜੀ ਦੁੱਖਾਂ ਨੂੰ ਆਇਆਂ ਤੇ ਘਬਰਾਇਆ ਨਾ ਕਰੋ, ਸਗੋਂ ਉਹਨਾਂ ਤੋਂ ਸਾਨੂੰ ਹੋਰ ਸਟਰੈਂਥ ਮਿਲਦੀ ਆ। ਉਹ ਕਹਿੰਦੇ ਆ ਨਾ ਵੀ ਕੁੱਬੇ ਦੇ ਕਿਸੇ ਨੇ ਲੱਤ ਮਾਰੀ, ਕੁੱਬੇ ਦਾ ਕੁੱਬ ਸਿੱਧਾ ਹੋ ਗਿਆ। ਇਹਦਾ ਮਤਲਬ ਇਹੀ ਆ ਕਿ ਕਿਸੇ ਨੇ ਸਾਨੂੰ ਕੋਈ ਬਹੁਤ ਵੱਡਾ ਦੁੱਖ ਦਿੱਤਾ, ਗੁਰੂ ਮਹਾਰਾਜ ਨੇ ਉਹਦੇ ਵਿੱਚੋਂ ਸਾਡੇ ਲਈ ਕੋਈ ਨਾ ਕੋਈ ਸੁੱਖ ਹੀ ਲੱਭਤਾ। ਜਦੋਂ ਤੁਹਾਡੀ ਸੋਚ ਚੰਗੀ ਹੋਊਗੀ ਨਾ, ਤੁਹਾਨੂੰ ਆਪੇ ਸੁੱਖ ਲੱਭਣ ਲੱਗ ਜਾਣੇ ਆ ਜੀ। ਇਸ ਕਰਕੇ ਛੇਤੀ ਛੇਤੀ ਘਬਰਾਇਆ ਨਾ ਕਰੋ, ਉਮੀਦ ਨਾ ਕਦੀ ਵੀ ਛੱਡਿਆ ਕਰੋ। ਇਹ ਸੋਚ ਕੇ ਅੱਗੇ ਵਧ ਜਿਆ ਕਰੋ ਕਿ ਠੀਕ ਆ, ਪਰਮਾਤਮਾ ਨੇ, ਜਦੋਂ ਤੁਹਾਨੂੰ ਪਰਮਾਤਮਾ ਤੇ ਵਿਸ਼ਵਾਸ ਹੁੰਦਾ ਨਾ ਪੂਰਾ, ਬਸ ਫਿਰ ਤੁਸੀਂ ਇਹੀ ਸੋਚੋਗੇ, ਅੱਛਾ ਠੀਕ ਹੈ, ਇਹ ਪਰਮਾਤਮਾ ਨੇ ਇਹ ਰਾਹ ਮੇਰੇ ਲਈ ਨਹੀਂ ਬਣਾਇਆ, ਮੇਰੇ ਲਈ ਤਾਂ ਆਹ ਰਾਹ ਬਣਾਇਆ। ਬਾਬਾ ਜੀ, ਮੈਂ ਤਾਂ ਤੁਹਾਡੀ ਬਾਂਹ ਫੜ ਕੇ ਇਸ ਰਾਹ ਤੇ ਚੱਲ ਪਈ ਹਾਂ ਜਾਂ ਚੱਲ ਪਿਆ, ਤੇ ਬਸ ਮੇਰੇ ਅੰਗ ਸੰਗ ਸਹਾਈ ਹੋਣਾ। ਕਿਉਂਕਿ ਤੁਹਾਡੇ ਮਨ ਦੇ ਵਿੱਚ ਗਲਤ ਵਿਚਾਰ ਆਉਣੇ ਨਹੀਂ, ਤੁਸੀਂ ਚੰਗੇ ਵਿਚਾਰ, ਚੰਗੀ ਸੋਚ ਰੱਖ ਕੇ ਉਸ ਰਾਹ ਤੇ ਚੱਲੋਗੇ, ਖੁਸ਼ੀਆਂ ਕਿਸ ਤਰ੍ਹਾਂ ਨਹੀਂ ਤੁਹਾਡੇ ਘਰ ਆਉਣਗੀਆਂ। ਇਸ ਲਈ ਜੀ ਇਹ ਸਾਰਾ ਸਾਡੇ ਹੱਥ ਵੱਸ ਆ। ਮਹਾਰਾਜ ਨੇ ਸਾਨੂੰ ਕਰਮ ਕਰਨ ਦਾ ਅਧਿਕਾਰ ਦਿੱਤਾ। ਗੁਰੂ ਮਹਾਰਾਜ ਜੀ ਦੇ ਬਾਣੀ ਵਿੱਚ ਹਰ ਇੱਕ ਗੱਲ ਦਾ ਜ਼ਿਕਰ ਕੀਤਾ। ਉਸ ਗੁਰੂ ਮਹਾਰਾਜ ਦੀ ਦੱਸੀ ਹੋਈ ਬਾਣੀ ਦੇ ਅਨੁਸਾਰ ਹੀ ਆਪਣੀ ਜ਼ਿੰਦਗੀ ਨੂੰ ਢਾਲੋ, ਆਪਣੇ ਵਿਚਾਰ ਬਣਾਓ, ਆਪਣੇ ਮਤਲਬ ਸੋਝੀ ਰੱਖੋ ਉਸ ਚੀਜ਼ ਦੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਤੁਹਾਡੇ ਸਾਰਿਆਂ ਤੇ ਬਣਾਏ ਰੱਖਣ ਜੀ।